ਵੈਗੁਰ ਜੀ ਆ ਖਾਲਸਾ ਵੈਗੁਰ ਜੀ ਦੀ ਫਤਿਹ ਜਿਵੇਂ ਕਿ ਪੰਜਾਬੀਓ ਤੁਹਾਨੂੰ ਪਤਾ ਕਿ ਮੈਂ ਪੰਜਾਬ ਦੀ ਯਾਤਰਾ ਦੇ ਉੱਤੇ ਪੰਜਾਬ ਪੰਜਾਬੀ ਤੋਂ ਬੱਚਾ ਯਾਤਰਾ ਦੇ ਹੇਠ ਤੁਰਿਆ ਹੋਇਆ ਅਸੀਂ ਰੋਜ਼ ਪਿੰਡਾਂ ਜਾ ਰਹੇ ਆ ਇੱਥੇ ਰਾਤ ਪੈਂਦੀਆਂ ਰੁਕਦੇ ਆ ਜਿਹੜੀ ਨਵੀਂ ਗੱਲ ਸਾਹਮਣੇ ਆਈ ਹੈ ਧਿਆਨ ਦਿਓ ਜੇ ਮੈਂ ਪਹਿਲਾਂ ਹੀ ਪਿੰਡਾਂ ਅੰਚ ਪਹਿਲਾਂ ਇਹ ਗੱਲ ਬੋਲੀ ਆ ਲੋਕਾਂ ਨੂੰ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਲਾਫ ਤਰ੍ਹਾਂ ਤਰ੍ਹਾਂ ਦੇ ਪ੍ਰਾਪੇ ਗੰਦੇ ਹੋਣਗੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਛੱਡੀਆਂ ਜਾਣਗੀਆਂ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਾਂ ਇਹ ਕਹਿਣ ਦੀ ਕੋਸ਼ਿਸ਼ ਫਲਾਨੀ ਧਿਰ ਨੇ ਸ਼ੜਤਾ ਇਹ ਹਰ ਸਿਮਰਤ ਨੂੰ ਜਿਤਾਉਣ ਆ ਗਿਆ ਇਹ ਕਹਾ ਜਪ ਭਵੰਤਰਾ ਛੱਡਿਆ ਹੋਇਆ ਜਾਨੇ ਬਹੁਤ ਤਰ੍ਹਾਂ ਦੀਆਂ ਗੱਲਾਂ ਇਹ ਕਹਿੰਦੇ ਪੈਸੇ ਲੈ ਕੇ ਖੜਾ ਹੋ ਗਿਆ ਇਹ ਪੈਸੇ ਲੈ ਕੇ ਵਹਿ ਜੂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣਗਾ ਨਵੀਂ ਗੱਲ ਜਿਹੜੀ ਸਾਹਮਣੇ ਆਈਏ ਧਿਆਨ ਦਿਓ ਆ ਦੇਖੋ ਐਸ ਨੌਜਵਾਨ ਨੂੰ ਕੀ ਨਾਮ ਵੀਰੇ ਤਰਾ ਹਰਮਨਦੀਪ ਸਿੰਘ ਇਹ ਹਰਮਨਦੀਪ ਸਿੰਘ ਆ ਪਿੰਡ ਅੰਗਰਾਲੀ ਪਿੰਡ ਹੈ ਜਿਲ੍ਹਾ ਬਰਿੰਡਾ ਤਲਵੰਡੀ ਸਾਬੋ ਦਾ ਪਿੰਡ ਹੈ ਇਹਨੂੰ ਤੜਕੇ ਫੋਨ ਆਇਆ ਆ ਨੰਬਰ ਤੋਂ 79 48 20 39 45 ਤੇ ਟ੍ਰੂ ਕਲਰ ਦੇ ਉੱਤੇ ਭਰਿਆ ਹੋਇਆ ਲੱਖਾ ਸਦਾਨਾ ਦੇਖੋ ਚਾਲਾਂ ਦੇ ਕਿਵੇਂ ਚੱਲਦੇ ਸੇ ਚੁੱਕੇ ਆ ਵੀ ਟ੍ਰੂ ਕਲਰ ਦੇ ਲੱਖਾ ਆਦਾਨਾ ਭਰਿਆ ਇਹਨੂੰ ਮੈਨੂੰ ਐ ਰਸੀਵ ਫਿਰ ਨੂੰ ਫੋਨ ਆਇਆ ਨੰਬਰ ਇਦਾਂ ਲੱਗਦਾ ਹੈ ਇਹ ਨੰਬਰ ਇਹ ਕੀ ਕਿਹਾ ਗਿਆ ਤੁਹਾਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਕਾਂਗਰਸ ਨੂੰ ਵੋਟ ਪਾਉਣੀ ਹੈ ਤੇ ਇੱਕ ਨੰਬਰ ਅਕਾਲੀ ਨੂੰ ਪਾਉਣੀ ਹੈ ਦੋ ਨੰਬਰ ਇਸ ਤਰ੍ਹਾਂ ਬੋਲ ਰਹੇ ਸੀ ਇਹ ਜਦੋਂ ਚਾਰ ਤੇ ਇਹਨਾਂ ਨੇ ਚਾਰੇ ਪਾਰਟੀ ਦੇ ਨਾਮ ਲੈ ਤੇ ਉਸ ਤੋਂ ਬਾਅਦ ਆਟੋਮੈਟਿਕਲੀ ਕਾਲ ਕੱਟ ਹੋ ਗਈ ਅੱਛਾ ਜੇ ਹੁਣ ਇਹ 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 ਮੇਰਾ ਨਾਮ ਭਰਨ ਦਾ ਮਕਸਦ ਦੇਖੋ ਕੀ ਆ ਟ੍ਰੂ ਕਲਰ ਦੇ ਉੱਤੇ ਇਹਨੇ ਟ੍ਰੂ ਕਲਰ ਨੇ ਚੱਕਿਆ ਜਿਹੜਾ ਨਾਂ ਚੱਕਿਆ ਤੇ ਫੋਨ ਨੇ ਉਹ ਲੱਖਾਂ ਸਦਾਨਾ ਚੱਕਿਆ ਇਹ ਲੱਗਦਾ ਨਹੀਂ ਲਾ ਕੇ ਵੀ ਅਸੀਂ ਦੇਖਦੇ ਆ ਇਹ ਲੱਗ ਨਹੀਂ ਰਿਹਾ ਨਹੀਂ ਬਿਲਕੁਲ ਨਹੀਂ ਲੱਗਦਾ ਤੁਹਾਨੂੰ ਵੀ ਮੈਨੂੰ ਲੱਗਦਾ ਲੱਗਦਾ ਹੀ ਨਹੀਂ ਜੀ ਬੈਗ ਕਿੱਥੇ ਹੈ ਬੈਗ ਨਹੀਂ ਲੱਗਦਾ ਹੁੰਦਾ ਕਿ ਮਿਟਰ ਵਾਲਾ ਵੀ ਜੀ ਮੈਨੂੰ ਲੱਗਦਾ ਨਾ ਵੀ ਉਹ ਕੋਈ ਇਸ਼ਾਰਾ ਸਵਿਚ ਦੋਸਤ ਨੂੰ ਨਹੀਂ ਕਰੀਦਾ ਦਾ ਵੀ ਇਹ ਦੱਸ ਰਹੀ ਹੈ ਮੈਂ ਤੁਹਾਨੂੰ ਦੂਸਰ ਨੰਬਰ نوٹ ਕਰ ਹਾਂ ਸੋ ਇਹ ਜੀਆਂ ਚਾਲਾਂ ਤੋਂ ਮੇਰਾ ਵੀਰ ਬੱਚਿਓ ਇਹ ਬੜਾ ਕੁਝ ਕਿਉਂਕਿ ਸਾਰਾ ਕੁਝ ਇਹਨਾਂ ਦੇ ਹੱਥ 'ਚ ਆ ਬਾਈ মিডিਆ ਇਹਨਾਂ ਦੇ ਹੱਥ 'ਚ ਆ ਜੋ ਮਰਜ਼ੀ ਪ੍ਰਚਾਰ ਕਰਾ ਦੇਣਾ ਆ ਸਾਰਾ ਜਿਹੜਾ ਸਿਸਟਮ ਹੈ ਜਿਵੇਂ ਮਰਜ਼ੀ ਚਲਾ ਦੇਣ ਇਹ ਜੋ ਮਰਜ਼ੀ ਛੁੱਰੀ ਛੱਡ ਦੇਣਾ ਮੈਂ ਕਿਨੂ ਕਿਨੂ ਸਪਸ਼ਟੀ ਕਰ ਦਿੰਦਾ ਫਿਰੂੰਗਾ ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ ਸੁਚੇਤ ਰਹੋ ਚਕੰਨੇ ਰਹੋ ਮੇਰੇ ਖਿਲਾਫ ਇਹ ਕੋਈ ਵੀ ਛੜਜੰਤਰ ਰੱਖ ਸਕਦੇ ਆ ਕੋਈ ਵੀ ਕਹਾਣੀ ਮੇਰੇ ਖਿਲਾਫ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਸਕਦੇ ਆ ਆ ਹੁਣ ਏਡੀ ਵੱਡੀ ਗੱਲ ਆ ਇਸ ਨੌਜਵਾਨ ਨੇ ਫੋਨ ਸੁਣਿਆ ਮੰਨ ਲਓ ਇਹਨੇ ਟ੍ਰੂ ਕਲਰ ਤੋਂ ਮੇਰਾ ਨਾਂ ਚੱਕਿਆ ਲੱਖਾ ਸਜਾਣਾ ਇਹਨੂੰ ਜਾਂ ਹੋਰ ਜਿੰਨਿਆਂ ਨੂੰ ਫੋਨ ਜਾਊਗਾ ਇਹ ਤਾਂ ਇਹੀ ਸੋਚਣਗੇ ਵੀ ਲੱਖੇ ਸਢਾਣੇ ਦਾ ਫੋਨ ਆਇਆ ਹੈ ਜਾਂ ਲੱਖੇ ਸਢਾਣੇ ਨਾਲ ਉਹਦੇ ਬੰਦੇ ਦਾ ਆਇਆ ਵੀ ਉਹ ਪੁੱਛਦਾ ਫਿਰਦਾ ਵੀ ਕਿਹਨੂੰ ਵੋਟ ਪਾਵਾਂਗੇ ਮਤਲਬ ਵੀ ਕਿਸੇ ਪਾਰਟੀ ਦੇ ਹੋਸਲਾ ਕੱਲ ਨੂੰ ਕੋਈ ਇੰਟਰਵਿਊ ਕਾਲਰ ਮੇਰੇ ਨਾਂ ਪਰਿਆ ਹੋਇਆ ਹੈ ਇਹ ਕਹਿ ਦੇਣਾ ਵੀ ਤੁਸੀਂ ਤਾਲੀ ਦਾ ਨੂੰ ਵੋਟ ਪਾ ਦਿਓ ਤੁਸੀਂ ਕਾਂਗਰਸ ਨੂੰ ਵੋਟ ਪਾ ਦਿਓ ਤੁਸੀਂ ਭਾਜਪਾ ਨੂੰ ਵੋਟ ਪਾ ਦਿਓ ਤੁਸੀਂ ਧੜਨੂ ਨੂੰ ਵੋਟ ਪਾ ਦਿਓ ਕੁਝ ਵੀ ਕਹਿ ਸਕਦੇ ਆ ਸੋ ਮੇਰਾ ਵੀਰੇ ਸੁਚੇਤ ਰਹੋ ਚੰਕਨੇ ਰਹੋ ਤਾਂ ਤੁਹਾਨੂੰ ਇੱਕ ਉਦ੍ਰਤੀ ਮੈਸਪਿੰਡ ਆਇਆ ਸੀ ਅੱਜ ਇਹ ਨੌਜਵਾਲੇ ਨੂੰ ਦੱਸ ਤਾ ਕਹਿੰਦਾ ਬਾਈ ਮੈਨੂੰ ਤੇਰੇ ਆ ਨੌ ਵਾਲੇ ਤੋਂ ਫੋਨ ਆਇਆ। ਤਾਂ ਧੰਨਵਾਦ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ।